ਸਤਿ ਸ਼੍ਰੀ ਅਕਾਲ ਜੀ। ਅਸੀਂ ਖੜ੍ਹੇ ਹਾਂ ਅੱਜ machiwara ਥਾਣਾ ਵਿਖੇ, ਜਿੱਥੇ vigilence ਦੀ ਰੇਡ ਪਈ ਆ। vigilence ਲੁਧਿਆਣਾ ਵੱਲੋਂ ਇੱਕ ਰਿਟਾਇਰਡ ਸੇਵਾ ਮੁਕਤ ਹੋਮਗਾਰਡ ਆ ਬਲਵਿੰਦਰ ਸਿੰਘ, ਉਹਨੂੰ ਗ੍ਰਿਫਤਾਰ ਕੀਤਾ ਵਾ ਰੰਗੇ ਹੱਥੀਂ rishvat ਲੈਂਦੇ ਆ। vigilence ਲੁਧਿਆਣਾ ਵੱਲੋਂ ਹਜੇ ਕੁਝ ਵੀ ਦੱਸਣ ਤੋਂ ਇਨਕਾਰ ਕੀਤਾ ਜਾ ਰਿਹਾ ਵਾ। ਉਹਨੂੰ ਅਰੈਸਟ ਕੀਤਾ ਹੋਇਆ ਵਾ ਤੇ ਇਹਦੇ ਨਾਲ ਇੱਕ ਆਲਟੋ ਕਾਰ ਫੜੀ ਗਈ ਸੀ ਬਲੈਕ ਰੰਗ ਦੀ। ਸ਼ਿਕਾਇਤਕਰਤਾ ਇੱਥੇ ਆ, ਉਹ ਸ਼ਿਕਾਇਤਕਰਤਾ ਦੇ ਆਲਟੋ ਕਾਰ ਖੜੀ ਬਲੈਕ ਰੰਗ ਦੀ, ਉਹਨੇ ਉਹ ਤੋਂ rishvat ਮੰਗੀ ਗਈ ਕਾਰ ਛੱਡਣ ਦੇ ਬਦਲੇ ਤੇ ਉਹਦੇ ਵਿੱਚ ਕੋਈ ਨਜਾਇਜ਼ ਪਦਾਰਥ ਹੋਣੇ ਜਾਂ ਕੁਝ ਵੀ ਮਾਮਲਾ ਦੱਸਣ ਤੋਂ ਉਹਨਾਂ ਨੇ ਇਨਕਾਰ ਕਰ ਦਿੱਤਾ vigilence ਡਿਪਾਰਟਮੈਂਟ ਨੇ। ਤੇ ਉਹਨਾਂ ਨੇ ਆਲਟੋ ਕਾਰ ਛੱਡਣ ਦੇ ਬਦਲੇ 10,000 ਰੁਪਏ ਦੀ ਕੋਈ rishvat ਦੱਸੀ ਜਾ ਰਹੀ ਹੈ, rishvat ਮੰਗੀ ਆ। ਤੇ vigilence ਲੁਧਿਆਣਾ ਵੱਲੋਂ ਰੰਗੇ ਹੱਥੀਂ rishvat ਲੈਂਦਿਆਂ ਬਲਵਿੰਦਰ ਸਿੰਘ, ਜੋ ਕਿ machiwara ਥਾਣਾ ਵਿਖੇ ਸੇਵਾ ਮੁਕਤ ਹੋਮਗਾਰਡ ਸੀਗਾ, ਉਹਨੂੰ ਗ੍ਰਿਫਤਾਰ ਕੀਤਾ ਵਾ। ਅੱਗੇ ਉਹ rishvat ਕਿੱਥੇ ਜਾਣੀ ਸੀ, ਕੀ ਕਰਨਾ ਸੀ, ਇਹ ਤਾਂ ਹੁਣ ਬਾਅਦ ਚ ਪਤਾ ਲੱਗਿਆ। ਫਿਲਹਾਲ vigilence ਦੀ ਟੀਮ ਵੱਲੋਂ ਦੱਸਣ ਤੋਂ ਕੁਝ ਵੀ ਇਨਕਾਰ ਕੀਤਾ। machiwara ਥਾਣਾ ਵਿਖੇ ਜੋ ਤੈਨਾਤ ਸੀ ਹੋਮਗਾਰਡ ਰਿਟਾਇਰਡ ਬਲਵਿੰਦਰ ਸਿੰਘ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ vigilence ਲੁਧਿਆਣਾ ਟੀਮ ਵੱਲੋਂ। ਤੇ ਹੁਣ ਇਹਨੇ police ਨੇ vigilence ਟੀਮ ਨੇ machiwara ਥਾਣਾ ਵਿਖੇ ਛਾਪੇਮਾਰੀ ਕੀਤੀ ਹੈ। ਇੱਥੇ ਕੋਈ ਅਧਿਕਾਰੀ ਨਹੀਂ ਮਿਲੇ ਤੇ ਉਹ ਸਾਰੇ ਚਲੇ ਗਏ ਸੀ ਇੱਥੋਂ। ਇੱਕ ਮੁਨਸ਼ੀ ਸੀਗੇ ਤੇ ਉਹ ਕਾਰ ਜਿਹੜੀ ਪਿੱਛੇ ਦੇਖਣ ਜਾ ਰਹੀ ਵੀ ਕਿੱਥੇ ਤੱਕ ਕਾਰ ਖੜੀ ਹੈ ਕਿ ਨਹੀਂ ਖੜੀ, ਉਸ ਦੀ ਤਲਾਸ਼ ਕੀਤੀ ਜਾ ਰਹੀ ਆ ਵੀ ਉਹ ਕਾਰ ਕਿਹੜੀ ਜਿਹਦੇ ਬਦਲੇ rishvat ਮੰਗੀ ਗਈ। ਜਿਹੜੀ ਕਾਰ ਜਿਹਦੇ ਬਦਲੇ rishvat ਮੰਗੀ ਗਈ ਸੀ 10,000 ਰੁਪਈਆ, ਉਹ ਟੀਮ machiwara ਥਾਣੇ ਦੀ ਪਿੱਛੇ ਖੜੀ ਮਿਲ ਗਈ ਆ। ਤੇ ਬਲਵਿੰਦਰ ਸਿੰਘ ਜਿਹੜਾ ਸੇਵਾ ਮੁਕਤ ਅਧਿਕਾਰੀ ਆ, ਉਹਨੂੰ ਦੱਸਿਆ ਲੈ ਕੇ ਜਾ ਰਿਹਾ। ਉਹ ਸ਼ਿਕਾਇਤਕਰਤਾ ਨੇ ਜਿਨ੍ਹਾਂ ਨੇ ਸ਼ਿਕਾਇਤ ਦੇ ਆਧਾਰ ਦੇ ਉੱਤੇ ਅੱਜ ਪਰਚੇ ਦੇ। ਇਹ ਉਹ ਕਾਰ ਆ PB 43 C 4927। ਇਹ ਮੋਹ ਫੱਸੇ ਮਾਜੇ ਦਾ ਵਿਆਸੀ ਉਹਦੀ ਕਾਰ ਆ। ਇਹ ਕਾਰ ਨੂੰ ਹੁਣ ਬਰਾਮਦ ਕਰ ਲਿਆ ਗਿਆ machiwara vigilence ਟੀਮ ਨੇ। ਤੋਂ vigilence ਟੀਮ ਦੱਸਣ ਤੋਂ ਕੁਝ ਇਨਕਾਰ ਕਰਦੀ ਹੈ। ਫਿਲਹਾਲ ਇੰਨਾ ਪਤਾ ਲੱਗਿਆ ਵੀ 10,000 rishvat ਮੰਗੀ ਸੀ। ਤੋਂ 10,000 rishvat ਦੇ ਰੰਗੇ ਹੱਥੀਂ ਬਲਵਿੰਦਰ ਸਿੰਘ ਸੇਵਾ ਮੁਕਤ ਅਧਿਕਾਰੀ ਨੂੰ ਗ੍ਰਿਫਤਾਰ ਕਰ ਲਿਆ ਗਿਆ।